ਅੱਜ ਹੋਲੇ ਮਹੱਲੇ ਦਾ ਆਖਰੀ ਦਿਨ ਹੈ ਤੇ ਹੁਣ ਅਸੀਂ ਜਾ ਰਹੇ ਹਾਂ ਗੁਰਦੁਆਰਾ ਸ਼ਹੀਦੀ ਬਾਗ, ਜਿੱਥੋਂ hola mohalla ਨਿਕਲਣਾ ਹੈ। ਉੱਥੋਂ ਨਿਹੰਗ ਸਿੰਘਾਂ ਦੇ ਜਥੇ ਨਾਲ, ਊਂਠ ਘੋੜੇ ਹਾਥੀਆਂ ਦੇ ਨਾਲ ਅਸੀਂ ਅੱਗੇ ਜਾਣਾ। ਤੇ ਹੁਣ ਤੁਰੇ ਆਓ। ਇਹ ਮੁੰਡੇ ਆਏ ਨੇ ਕਿਹੜੀ ਜਗ੍ਹਾ ਤੋਂ?
ਪੱਟੀ ਸ਼ਹਿਰ ਤੋਂ ਵੀਰ ਜੀ।
ਪੱਟੀ ਸ਼ਹਿਰ ਤੋਂ, ਤਰਨ ਤਾਰਨ। ਨਹੀਂ, ਤਰਨ ਤਾਰਨ ਹੀ ਫਿਰ ਰਹੇ ਆਲੇ ਦੁਆਲੇ ਸਾਰਾ। ਜਿਹਨੂੰ ਪੁੱਛੀਏ ਇਲਾਕਾ ਕਿਹੜਾ, ਕਹਿੰਦਾ ਤਰਨ ਤਾਰਨ। ਸਤਿ ਸ਼੍ਰੀ ਅਕਾਲ ਬਾਪੂ ਜੀ, ਕਿੱਥੋਂ ਆਏ ਜੇ? ਹਾਂਜੀ, ਖਡੂਰ ਸਾਹਿਬ ਤੋਂ। ਖਡੂਰ ਸਾਹਿਬ ਤੋਂ। ਅੱਜ ਆਏ ਕਿ ਕਾਫੀ ਦਿਨ ਹੋ ਗਏ? ਚਾਰ ਪੰਜ ਦਿਨ। ਚਾਰ ਪੰਜ ਦਿਨ ਹੋ ਗਏ ਨੇ। ਇਹ ਆਈ ਵਾਰੀ ਇੱਕ ਮੁੱਦਾ ਬਣ ਜਾਂਦਾ ਭਾਈ, ਰੰਗ ਲਾਣਾ ਅਲਾਊਡ ਹੈ, ਨਹੀਂ ਅਲਾਊਡ, ਕੁਝ ਨਹੀਂ ਪਤਾ ਇਹਦੇ ਬਾਰੇ। ਸਾਡੀਆਂ ਆਪਣੀਆਂ ਚਿੱਟੀਆਂ ਸ਼ਰਟਾਂ ਨੇ, ਲੱਗਦਾ ਮੁੜਦੇ ਰੰਗ ਕੇ ਵੀ ਵਰਤਾਂਗੇ ਅਸੀਂ। ਇੱਧਰ ਵੇਖੀ, ਮੁੰਡੇ ਪਛਾਣੇ ਨਹੀਂ, ਜੇ ਘਰਦਿਆਂ ਨੇ ਨਹੀਂ ਪਛਾਣਨਾ ਇਹਨਾਂ ਨੂੰ, ਕੌਣ ਆ ਗਏ। ਫਿਰ ਤੋਂ ਵਿਰਾਸਤ khalsa ਦੇ ਗੇਟ ਦੇ ਸਾਹਮਣੇ ਆਪਾਂ ਆ ਗਏ ਆ। ਵਿਰਾਸਤ khalsa ਇੱਧਰ ਆਪਾਂ ਬੜੀ ਵਾਰੀ ਗਏ ਆ। ਵੇਖੋ ਕਿੱਡਾ ਪਿਆਰ ਮੁੰਡੇ ਵੰਡਦੇ ਨੇ ਪਏ। ਉਹ ਨਾ ਮੁੰਡਿਆ, ਉਹ ਨਾ, ਉਹ ਨਾ, ਅਜੇ ਨਹੀਂ ਪਾ ਗਿਆ ਥੋੜਾ ਜਿਹਾ। ਚਲੋ ਗੁਰਦੁਆਰਾ ਸ਼ਹੀਦੀ ਬਾਗ ਜਾ ਰਹੇ ਹਾਂ ਆਪਾਂ ਹੁਣ। ਆ ਬਿਲਕੁਲ ਸਾਹਮਣੇ ਆ ਕਿਲ੍ਹਾ ਆਨੰਦਗੜ੍ਹ ਦੇ ਸਾਹਮਣੇ। ਇੱਥੋਂ ਮਹੱਲਾ ਰਵਾਨਾ ਹੋਣਾ ਤੇ ਚਰਨ ਗੰਗਾ ਸਟੇਡੀਅਮ ਜਾਣਾ। ਉੱਥੇ ਫਿਰ ਘੋੜਿਆਂ ਦੀ ਰੇਸ ਤੋਂ ਲੈ ਕੇ ਉਹ ਜਿਹੜਾ ਕਿੱਲਾ ਖੁੰਡਣਾ, ਦੋ ਦੋ ਤਿੰਨ ਤਿੰਨ ਘੋੜਿਆਂ ਤੇ ਇੱਕ ਇੱਕ ਨਿਹੰਗ ਸਿੰਘ ਏਦਾਂ ਸਵਾਰ ਹੋ ਕੇ ਉਹ ਤੁਹਾਨੂੰ ਜੌਹਰ ਵਿਖਾਏ ਜਾਣਗੇ। ਬਾਬਾ ਜੀ, ਇਹ ਮਹੱਲਾ ਇੱਥੋਂ ਨਿਕਲਦਾ ਸ਼ਹੀਦੀ ਬਾਗ ਤੋਂ?
ਹਾਂ, ਬਾਬਾ ਬਟਾਲੇ ਵਾਲਿਆਂ ਗੁਰਦੁਆਰੇ ਚ ਜਾਊ।
ਅੱਛਾ ਜੀ,
ਆਹ ਤਿਆਰ ਹੋਣ ਵਾਲਾ ਗਾ।
ਇੱਥੋਂ ਜਾਣੀ ਕਿ ਊਂਠ ਘੋੜੇ ਹਾਥੀਆਂ ਤੇ ਸੱਜ ਕੇ।
ਹਾਂ, ਉਹ ਮਾਤਾ ਸਾਹਿਬ ਕੌਰ ਦੇ ਗੁਰਦੁਆਰੇ, ਮਾਤਾ ਸਾਹਿਬ ਕੌਰ ਦੇ ਗੁਰਦੁਆਰੇ, ਫਿਰ ਉਹ ਬਟਾਲ ਚ ਚਲੇ ਜਾਣਾ।
ਹਾਂਜੀ, ਚਰਨ ਗੰਗਾ ਸਟੇਡੀਅਮ 'ਚ ਜਾਣਾ ਫਿਰ। ਅੱਛਾ
ਮੋਰਾਂ ਵਾਲੀ ਮੋਰਾਂ ਵਾਲੀ ਆ ਵੀ ਲੱਗੂ ਉੱਥੇ।
ਅੱਛਾ ਜੀ, ਬਾਕੀ ਫਿਰ ਜਿਹੜੀਆਂ ਨਿਹੰਗ ਜਥੇਬੰਦੀਆਂ ਯਾਨੀ ਕਿ ਰਸਤੇ 'ਚ ਵੀ ਯਾਨੀ ਉੱਥੇ ਜਾਈ ਜਾਂਦੀਆਂ, ਰਲੇ ਜਾਂਦੀਆਂ।
ਸਾਰੀਆਂ ਸਾਰੀਆਂ ਉੱਥੇ ਇਕੱਠੀਆਂ ਹੋਣ, ਹਾਂ, ਸਾਰੀਆਂ ਇਕੱਠੀਆਂ ਹੋ ਜਾਣੀਆਂ।
ਠੀਕ ਹੈ ਬਾਬਾ ਜੀ। ਹੁਣ ਅਸੀਂ ਇੱਧਰ ਦਾਖਲ ਹੋ ਰਹੇ ਹਾਂ ਗੁਰਦੁਆਰਾ ਸ਼ਹੀਦੀ ਬਾਗ। ਇੱਥੋਂ hola mohalla ਰਵਾਨਾ ਹੋਣਾ ਅੱਜ ਤੇ ਦੁਪਹਿਰ ਤੱਕ ਹੌਲੀ ਹੌਲੀ ਉੱਥੇ ਸਾਰਾ ਚਰਨ ਗੰਗਾ ਸਟੇਡੀਅਮ। ਦੇਖੋ ਨਿਹੰਗ ਸਿੰਘਾਂ ਦੇ ਜਥੇ ਇੱਕ ਇੱਕ ਕਰਕੇ ਸਾਰੇ ਜਾ ਰਹੇ ਨੇ, ਤਿਆਰੀਆਂ ਦੇ ਵਿੱਚ ਨੇ, ਨੌਜਵਾਨ ਨਾਲ ਨੇ। ਤੇ ਅਸੀਂ ਕੋਸ਼ਿਸ਼ ਕਰਾਂਗੇ ਜੇ ਪਿੱਛੇ ਸਾਨੂੰ ਬਾਬਾ ਜੀ ਦੀਆਂ ਜਿਹੜੀਆਂ ਸਵਾਰੀਆਂ ਨੇ, ਹਾਥੀਆਂ ਦੇ ਊਠ ਘੋੜੇ, ਉਹ ਤਿਆਰ ਹੁੰਦੇ ਵਿਖਾ ਦਈਏ। ਬਾਕੀ ਦੇਖਦੇ ਹਾਂ, ਆਜੋ। ਅਸੀਂ ਕੋਸ਼ਿਸ਼ ਕਰ ਰਹੇ ਹਾਂ ਉਸ ਪਾਸੇ ਜਾਣ ਦੀ ਜਿੱਥੇ ਹਾਥੀ ਊਂਠ ਘੋੜੇ ਸਜਾਏ ਜਾ ਰਹੇ ਨੇ, ਕਾਠੀਆਂ ਪਾਈਆਂ ਜਾ ਰਹੀਆਂ ਨੇ ਤੇ ਨਿਹੰਗ ਸਿੰਘਾਂ ਨੇ ਇੱਥੋਂ ਸਵਾਰੀ ਕਰਕੇ ਤੇ ਫੇਰ ਨਿਕਲਣਾ ਉੱਧਰ। ਮੈਂ ਕਹਿੰਦਾ ਵੀ ਨੀਲੇ ਰੰਗ 'ਚ ਰੰਗੀ ਗਈ ਅੱਜ ਧਰਤੀ ਅਨੰਦਪੁਰ ਸਾਹਿਬ ਦੀ। ਆਹ ਜਿਹੜੀ ਜਗ੍ਹਾ ਹੈ ਨਾ, ਇਹ ਸਥਾਨ ਹੈ ਸ਼ਹੀਦੀ ਦੇਗਾਂ। ਤੁਸੀਂ ਵੇਖੋਗੇ ਸਾਹਮਣੇ ਦੇਗਾਂ ਕਿੱਡੀਆਂ ਕਿੱਡੀਆਂ, ਇਹਨਾਂ ਨੂੰ ਸ਼ਹੀਦੀ ਦੇਗਾਂ ਕਿਹਾ ਜਾਂਦਾ। ਇਹਨਾਂ ਦੇ ਵਿੱਚ ਵੇਖੋ ਤੁਸੀਂ ਨਿਹੰਗ ਸਿੰਘ ਕਿੱਦਾਂ ਤਿਆਰ ਕਰ ਰਹੇ ਨੇ। ਹਾਂਜੀ
ਇੱਥੇ ਸ਼ਹੀਦੀ ਦੇਗਾਂ ਲੱਗ ਰਹੀਆਂ ਵਾ, ਜਿਹਦੇ ਵਿੱਚ ਆ ਵੱਡੇ ਡੋਲੂ 'ਚ ਬੇਅੰਤ ਬੋਰੀਆਂ ਖੰਡ ਦੀਆਂ ਪੈਂਦੀਆਂ ਵਾ ਤੇ ਬੇਅੰਤ ਖਸਖਾਸ, ਗਿਰੀਆਂ, ਹਰੀ ਇਲਾਚੀ, ਕਾਲੀ ਮਿਰਚ ਰਗੜ ਕੇ ਜੋ ਸਿੱਖ ਸੰਗਤਾਂ ਦਿਖਾਲਣਾ ਕਰੋ ਕਿ ਕਿੰਨੀ ਵੱਡੀ ਤਾਦਾਦ ਦੇ ਵਿੱਚ ਕਈਆਂ ਦਿਨਾਂ ਤੋਂ ਇਹ ਸਰਦਾਈਆਂ ਦੇ ਲੰਗਰ ਚੱਲ ਰਹੇ ਆ।
ਹਾਂਜੀ, ਹਾਂਜੀ ਹਾਂਜੀ ਵੇਖੋ, ਬਿਲਕੁਲ ਜੀ ਬਿਲਕੁਲ, ਹਾਂਜੀ
ਇਹ ਹੋਲੇ ਮਹੱਲੇ ਦੀ ਸ਼ੁਰੂਆਤ ਸ਼ਹੀਦੀ ਬਾਗ ਦੇ ਵਿੱਚੋਂ ਮਿਸਲ ਸ਼ਹੀਦਾਂ ਤਰਨਾ ਦਲ ਬਾਬਾ ਬਕਾਲਾ ਸਾਹਿਬ ਦੇ ਜਥੇਦਾਰ ਸਿੰਘ ਸਾਹਿਬਾਨ ਬਾਬਾ ਜੋਗਾ ਸਿੰਘ ਜੀ
ਹਾਂਜੀ
ਅਰਦਾਸ ਬੇਨਤੀ ਕਰਨਗੇ। ਅਰਦਾਸ ਬੇਨਤੀ ਕਰਕੇ ਹੁਕਮਨਾਮੇ ਲਏ ਜਾਣਗੇ, ਨਗਾਰੇ ਤੇ ਚੋਟਾਂ ਲੱਗਣਗੀਆਂ ਅਤੇ ਪੰਜ ਸਿੰਘ ਨਿਸ਼ਾਨਚੀ ਜੋ ਗਾੜੀ ਲੱਗਣਗੇ ਅਤੇ ਨਗਾਰੇ ਤੇ ਚੋਟਾਂ ਲਾ ਕੇ ਇੱਕ ਧੂਪੀਆ ਸਿੰਘ ਜਿਹੜਾ ਨਾਲ ਨਾਲ ਗਾੜੀ ਚੱਲੇਗਾ।
ਅੱਛਾ ਜੀ।
ਉਹ ਤੋਂ ਮਗਰ ਜਿਹੜਾ ਤਰਨੇ ਦਲ ਦੇ ਜਥੇਦਾਰ ਬਾਬਾ ਜੋਗਾ ਸਿੰਘ ਜੀ ਉਹ ਘੋੜਸਵਾਰੀ ਕਰਨਗੇ ਅਤੇ ਹੋਰ ਵੀ ਤਰਨੇ ਦਲ ਦੇ ਸਿੰਘ ਜਿਹੜੇ ਆ ਸਮੂਹ ਦਲ ਪੰਥ ਹੋਰ ਵੀ ਜਥੇਬੰਦੀਆਂ ਉਹ ਬਾਬਾ ਜੀ ਦੇ ਨਾਲ ਹੁੰਦੇ ਹੋਏ ਜੋ ਕੇਸਗੜ੍ਹ ਸਾਹਿਬ ਨਤਮਸਤਕ ਹੋਣਗੇ ਤੇ ਉੱਥੋਂ ਚਰਨ ਗੰਗਾ ਸਟੇਡੀਅਮ ਦੇ ਵਿੱਚ ਮਹੱਲਾ ਖੇਡਿਆ ਜਾਵੇਗਾ।
ਹਾਂਜੀ ਹਾਂਜੀ। ਲਓ ਜੀ, ਗੁਰਦੁਆਰਾ ਸ਼ਹੀਦੀ ਬਾਗ ਅਸੀਂ ਪਹੁੰਚੇ ਹਾਂ ਤੇ hola mohalla ਸ਼ੁਰੂ ਹੋਣ ਤੋਂ ਪਹਿਲਾਂ ਕਿਵੇਂ ਹਾਥੀ ਘੋੜੇ ਊਂਠ ਸ਼ਿੰਗਾਰੇ ਜਾ ਰਹੇ ਨੇ, ਕਾਠੀਆਂ ਪਾਈਆਂ ਜਾ ਰਹੀਆਂ ਨੇ, ਨਿਹੰਗ ਸਿੰਘ ਕਿੱਦਾਂ ਤਿਆਰ ਹੋ ਰਹੇ ਨੇ, ਉਹ ਤੁਹਾਨੂੰ ਅਸੀਂ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ। ਆਜੋ ਸਾਡੇ ਨਾਲ। ਆਹ ਹੁੰਡੇ ਚਿੱਟੇ ਘੋੜੇ ਵੇਖ ਦੋਨੇ, ਇੱਧਰ ਦਿਖਾਈ ਚਿੱਟੇ ਘੋੜੇ। ਆਹ ਦੇਖੋ ਘੋੜੇ ਘੋੜੇ ਤੁਹਾਨੂੰ ਇੱਥੇ ਨਜ਼ਰ ਆਉਣਗੇ। ਇੱਧਰ ਵੇਖੋ ਇੱਕ, ਮਤਲਬ ਕਿ ਬਾਬਾ ਜੀ ਦੱਸ ਰਹੇ ਨੇ ਵੀ ਕੀ ਖਾਸੀਅਤ ਹੈ ਘੋੜੇ ਦੀ। ਚਾਂਦੀ ਦੀ ਮਾਲਾ ਪਈ ਨਾਲ, ਲੱਤ ਤੋਂ ਵੀਰ ਮੇਰੇ ਮੇਰਾ ਬਚਾ ਕੇ ਮਾੜਾ ਜਿਹਾ, ਠੀਕ ਹੈ। ਹੁਣ ਆਪਾਂ ਘੋੜਿਆਂ ਦੇ ਵਿੱਚ ਆ ਗਏ ਆ। ਆਹ ਵੇਖੀ ਬਾਬਾ ਜੀ ਕਿੱਦਾਂ ਤਿਆਰੀ ਕਰ ਰਹੇ ਨੇ ਘੋੜੇ ਦੀ, ਵੇਖੋ ਹੈ ਇਹਨਾਂ ਘੋੜਿਆਂ ਤੇ ਛਾਜਣੀਆਂ ਕਾਠੀਆਂ ਪੈ ਜਾਣੀਆਂ ਪੋਸ਼ਾਕ। ਅਜੇ ਪਰਲੇ ਪਾਸੇ ਜਾਣਾ ਵੀਰ ਮੇਰਾ, ਪੂਰਾ ਪੜਾਅ ਲੱਗਾ ਕੇ। ਇਹ ਫਿਰ ਸਾਰੀਆਂ ਜਥੇਬੰਦੀਆਂ ਇੱਥੇ ਆ ਜਾਂਦੀਆਂ ਨੇ, ਨਿਹੰਗ ਜਥੇਬੰਦੀਆਂ ਸਾਰੀਆਂ ਇਕੱਠੀਆਂ ਹੋ ਕੇ।
ਨੇ ਬਾਣ। ਹਾਂ, ਸਾਰੇ ਬੰਦਿਆਂ ਬਾਬਾ ਅਵਤਾਰ ਸਿੰਘ ਦਲ ਵਾਲੇ ਉਧਰ ਦਲ ਉਹਨਾਂ ਦਾ, ਸਾਰੇ ਅਲੱਗ ਦਲਾਂ 'ਚ ਬੈਠੇ ਨੇ ਇੱਥੇ, ਪਰ ਇਕੱਠੇ ਹੋ ਕੇ ਸਾਰੇ ਇੱਥੋਂ ਚੱਲਣਗੇ ਜੀ।
ਹਾਂਜੀ, ਇੱਥੋਂ ਚੱਲਣਾ ਹੁਣ, ਯਾਨੀ ਕਿ ਪੌਣੇ ਗਿਆਰਾਂ ਹੋ ਗਏ ਨੇ।
ਸਾਰਿਆਂ ਨੇ ਇੱਥੋਂ ਚੱਲਣਾ। ਹਾਂ ਜੀ, ਹਾਂ, ਬਾਰਾਂ ਕੁ ਵਜੇ ਇੱਥੋਂ ਅਰਦਾਸ ਹੋ ਕੇ ਸਾਰੇ ਜਥੇਬੰਦੀਆਂ ਇੱਥੇ ਆਣਗੇ, ਬਾਬਾ ਮਹਾਨ ਸਿੰਘ ਜੀ ਹੋਰ ਜਿੰਨੇ ਵੀ ਜਥੇਬੰਦੀਆਂ ਸਾਰੇ ਬਾਬਾ ਅਵਤਾਰ ਸਿੰਘ ਦਲ ਵਾਲੇ ਜੀ।
ਹਾਂਜੀ ਠੀਕ ਏ, ਤੇ ਉਹ ਪਿੱਛੇ ਪਿੱਛੇ ਸਾਰਾ ਜਥਾ ਜਾਈ ਜਾਏਗਾ।
ਹਾਂ, ਸਾਰੇ ਜਾਏਗਾ। ਹਾਂਜੀ।
ਮੈਂ ਕਹਿੰਦਾ ਵੀ ਘੋੜੇ ਘੋੜੇ ਆਹ ਵੇ ਕਿਵੇਂ ਕਿਹੜੇ ਤਰੀਕੇ ਨਾਲ ਖਾਂਦੇ ਪਿਆ ਹੈ। ਵੇਖੋ ਬਈ ਵੇਖੋ। ਹਾਂ ਇੱਧਰ ਵਿਖਾ ਦਈਏ, ਉਧਰ ਵੇਖੋ ਬਾਬਾ ਜੀ ਇੱਧਰ ਪ੍ਰਸ਼ਾਦ ਵੀ ਬਣਾ ਰਹੇ ਨੇ ਹੈਂ। ਪੂਰੀਆਂ ਯਾਨੀ ਕਿ ਲਾਈਨਾਂ ਵੱਜੀਆਂ ਨੇ, ਚਾਰਾ ਛਕ ਰਹੇ ਨੇ ਘੋੜੇ ਤੇ। ਵੇਖੋ ਇਹਨਾਂ ਘੋੜਿਆਂ ਹੁਣ ਤਿਆਰ ਹੋ ਕੇ ਤੇ ਨਗਰ ਕੀਰਤਨ ਦੇ ਵਿੱਚ ਮਹੱਲੇ ਦੇ ਘੋੜੇ ਨੇ, ਹੋਲੇ ਮਹੱਲੇ ਦੇ ਘੋੜੇ। ਅੱਛਾ ਊਂਠ ਵੀ ਵਿਖਾਈਏ, ਊਂਠ ਵੀ ਸੱਜਣੇ ਆ ਨਾ ਵਿੱਚ। ਆਹ ਵੇਖੋ, ਹਾਂ ਊਂਠ ਨੂੰ ਨਵਾ ਦਿੱਤਾ ਗਿਆ ਭਾਈ, ਹੁਣ ਧੁੱਪ 'ਚ ਸੁੱਕ ਜਾਣਾ ਤੇ ਫਿਰ ਇਹਦੇ ਤੇ ਵੀ ਪੋਸ਼ਾਕਾਂ ਪੈ ਜਾਣੀਆਂ ਵੰਨ ਸੁਵੰਨੀਆਂ।
ਆਹ ਵੇਖੋ ਹੈ ਸਮਿੱਟਰੀ ਵੇਖ ਲਓ ਘੋੜਿਆਂ ਦੀ। ਆ ਵੇਖੋ ਉਧਰ ਪੈਰਾਂ ਨਾਲ ਖੁਰਾਂ ਕੱਢਦਾ ਪਿਆ ਭਾਈ। ਉਹ ਦੇਖ ਓਏ ਘੋੜਾ ਦੇਖ ਵੀਰ ਮੇਰਿਆ, ਕਿਆ ਹੀ ਬਾਤ ਹੈ, ਕਿਆ ਹੀ ਬਾਤ ਹੈ। ਇਸ ਘੋੜੇ ਦੀ ਖਾਸ ਗੱਲ ਹੈ, ਵੇਖੋ।